Nine. Nah. ਮੋਹ ਲੋਕ ਇਤਮਾਈ ਦਰਸ਼ਕ ਜੀ ਅੱਜ ਮੈਂ ਜੋਤ ਸਿੰਘ ਸਮਰਾਜ ਜਿਹੜੇ ਹਲਕਾ ਇੰਚਾਰਜ ਹੈ ਜਨਾਲਾ ਉਹਨਾਂ ਦੇ ਨਾਲ ਤੇ ਅਗਨਾਲਾ ਹਲਕੇ ਦੀ ਸਾਰੀ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਵਰਕਰ ਸਹਿਬਾਨ ਸਾਰੇ ਪ੍ਰਮੁੱਖ ਲੋਕ ਸੀਗੇ ਸਭ ਤੋਂ ਪਹਿਲਾਂ ਰਮਦਾਸ ਬ੍ਰਹਮ ਗਿਆਨੀ ਤਨਤਨ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੋਇਆ ਗੁਰਦਰਾ ਸਾਹਿਬ ਫਿਰ ਪ੍ਰਾਚੀਨ ਸ਼ਵਾਲਾ ਦੇ ਵਿੱਚ ਅਸੀਂ ਮੱਥਾ ਟੇਕਿਆ ਉਸ ਤੋਂ ਬਾਅਦ ਵਾਲਮੀਕੀ ਮੰਦਰ ਦੇ ਵਿੱਚ ਭਗਵਾਨ ਵਾਲਮੀਕੀ ਜੀ ਦੇ ਮੰਦਰ 'ਚ ਮੱਥਾ ਟੇਕਿਆ ਫਿਰ ਗਮਚਕ ਗੁਰਦੁਆਰਾ ਸਾਹਿਬ ਉਤਰਸਾਨਾ ਬੜਾ ਉੱਥੇ ਵੀ ਬਹੁਤ ਵੱਡੀ ਗਿਣਤੀ ਸੰਗਤ ਸੀ ਉੱਥੇ ਵੀ ਮੱਥਾ ਟੇਕਿਆ ਤੇ ਹੁਣ ਅਜਨਾਲਾ ਵਿਖੇ ਅਮਰ ਸ੍ਰੀ ਤਾਂ ਤਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਸੀਂ ਆਏ ਆ ਤੇ ਅਸੀਂ ਬੇਨਤੀ ਕੀਤੀ ਅਰਦਾਸ ਕੀਤੀ ਆ ਕਿ ਗੁਰੂ ਮਹਾਰਾਜ ਤਾਕਤ ਦਿਓ ਸ਼ਕਤੀ ਦਿਓ ਇਹ ਜੋ ਸੰਗਤ ਚਾਹੁੰਦੀ ਆ ਤੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਇਲੈਕਸ਼ਨ ਲੜਨ ਵਾਸਤੇ ਕਿਉਂਕਿ ਸੰਗਤ ਦਾ ਫਤਵਾ ਮੇਰਾ ਕੋਈ ਮੰਨਣੀ ਸੀ ਰੱਦਾ ਨਹੀਂ ਸੀ ਪਰ ਗੁਰੂ ਮਹਾਰਾਜ ਦੀ ਆਪਣੀ ਜਿਹੜੀ ਆ ਮਖੇੜ ਕੋ ਗਿੰਦਾ ਤੇ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਈ ਆ ਨਹੀਂ ਤੇ ਮੈਂ 4 ਮਹੀਨੇ ਤੋਂ ਮੈਨੂੰ ਪਾਰਟੀ ਨੇ ਹਲਕਾ ਇੰਚਾਰਜ ਬਣਾਇਆ ਸੀ ਪਰ ਕਿਉਂਕਿ ਸਮਝੌਤੇ ਦੀਆਂ ਗੱਲਾਂ ਚੱਲਦੀਆਂ ਸੀ ਤੇ ਇਸ ਕਰਕੇ ਇਹ ਕਿੱਧਰ ਜਾਣੀ ਸੀਟ ਪਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਜਿਹੜਾ ਸਟੈਂਡ ਪੰਜਾਬ ਦੇ ਹੱਕ ਤੇ ਲਿਆ ਜਿਹੜੀ ਉਹਨਾਂ ਨੇ ਪੰਜਾਬ ਵਾਸਤੇ ਲਾਤ ਲਾਈ ਹੈ ਕਿ ਪੰਜਾਬ ਦਾ ਗਿਣਤੀਆਂ ਮਿੰਟੀਆਂ ਦਾ ਸਮਝੌਤਾ ਨਹੀਂਗਾ ਜੇ ਤੇ ਪੰਜਾਬ ਨੂੰ ਗਲੇ ਲਾਉਣਾ ਸੁਖਵੀਰ ਬਾਦਲ ਜੀ ਨੇ ਸਿੱਧਾ ਬੀਜੇਪੀ ਦੀ ਲੀਡਰਸ਼ਿਪ ਨੂੰ ਇਹ ਕਿਹਾ ਸੀ ਚਲੋ ਭਾਜੀ ਤੇ ਪੰਜਾਬ ਨੂੰ ਗਲੇ ਲਾਓ ਪੰਜਾਬ ਦੇ ਮੁੱਦੇ ਆ ਪੰਜਾਬ ਦੇ ਮਸਲੇ ਆ ਪਹਿਲਾਂ ਉਹਨਾਂ ਤੇ ਗੌਰ ਕਰੋ ਫਿਰ ਸਮਝੌਤਾ ਕਰਾਂਗੇ ਪਰ ਹਮੇਸ਼ਾ ਦੀ ਤਰ੍ਹਾਂ ਜਿਤਨਾ ਦਿੱਲੀ ਦੇ ਬਾਰਡਰ ਤੇ ਕਿਸਾਨ ਰੁੱਲਦੇ ਪਏ ਆ ਪਹਿਲਾਂ ਵੀ ਸਵਾ ਸਾਲ ਰੁਲੇ ਸੀ 750 ਦੇ ਕਰੀਬ ਸ਼ਹੀਦ ਹੋ ਗਏ ਸੀ ਕੋਈ ਸੁਣਵਾਈ ਨਹੀਂ ਹੋਈ ਉਹੀ ਹੋਣਿਆ ਪੰਜਾਬ ਪ੍ਰਤੀ ਰਵਈਆ ਉਹੀ ਰਿਹਾ ਸੈਂਟਰ ਦਾ ਇਸੇ ਕਰਕੇ ਉਹਨਾਂ ਦੇ ਕੈਂਡੀਡੇਟ ਜਿਹੜੇ ਆ ਉਹ ਬੰਦੂਕਾਂ ਦੇ ਸਾਏ ਦੇ ਵਿੱਚ ਵੋਟ ਮੰਗਣ ਆ ਰਹੇ ਆ ਕਿਉਂਕਿ ਉਹਨਾਂ ਕਿਸਾਨਾਂ ਕੋਲ ਵੋਟ ਤੇ ਮੰਗਣ ਆ ਰਹੇ ਆ ਉਹ ਜਿਨ੍ਹਾਂ ਦੀ ਸਾਰ ਨਹੀਂ ਲਈ ਜਿਨ੍ਹਾਂ ਦੀ ਗੱਲ ਨਹੀਂ ਸੁਣੀ ਉਹਨ ਬੰਦੂਕਾਂ ਦੇ ਸਾਏ ਦੇ ਵਿੱਚ ਕਿੰਨੀ ਕ ਵੋਟ ਮਿਲਨੀ ਹੈ ਉਹ ਤੁਹਾਡੇ ਸਾਹਮਣੇ ਆ ਪਰ ਮੈਂ ਪੰਜਾਬੀ ਆ ਅਸਾਨ ਵੀ ਰਿਆਂ ਆਸਾਨੀ ਕੀਤੀ ਆ ਪਿੰਡ ਚ ਰਹਿਣ 24 ਸਾਲ ਦੀ ਉਮਰ ਤੱਕ ਫਾਦਰ ਟੀਚਰ ਸੀਗੇ ਤੇ ਫਿਰ ਬਿਜ਼ਨਸ ਕੀਤਾ ਤਰਨਤਾਰਨ ਗੁਰਾਮਦਾਸ ਦੀ ਨਗਰੀ ਦੇ ਵਿੱਚ ਸੇਵਾ ਕੀਤੀ ਗੁਰੂ ਸਾਹਿਬ ਨੇ ਆਪ ਹੀ ਲਈ ਸੇਵਾ ਵੀ ਨਹੀਂ ਤੇ ਮੈਨੂੰ ਨਹੀਂ ਸੀ ਪਤਾ ਵੀ ਮੈਂ ਕਦੀ ਐਮਐਲਏ ਬਣਨਾ ਤਰਨਤਾਰਨ ਨੂੰ ਅੰਮ੍ਰਿਤਸਰ ਆਉਣਾ ਅੰਮ੍ਰਿਤਸਰ ਦੋ ਵਾਰੀ ਐਮਐਲਏ ਬਣਨਾ ਮੰਤਰੀ ਰਹਿਣਾ ਕਿਰ ਮੰਤਰੀਆਂ ਰਹਿੰਦੇ ਆ ਜਿਹੜਾ ਕੰਮ ਕੀਤਾ ਵਾ ਉਹ ਤੁਹਾਡੇ ਸਭ ਦੇ ਸਾਹਮਣੇ ਮੈਂ ਨਹੀਂ ਇੰਨਾ ਹਲਕਿਆਂ ਦੇ ਵਿੱਚ ਬਹੁਤ ਸਾਰਾ ਕਦੀ ਗਿਆ ਨਾ ਇਥੋਂ ਇਲੈਕਸ਼ਨ ਲੜਿਆ ਪਰ ਮੇਰੇ ਜੋ ਮੈਂ ਸੇਵਾ ਲਈ ਸੀ ਗੁਰੂ ਨਗਰੀ ਦੀ ਉਹਦੀ ਖੁਸ਼ਬੂ ਜਿਹੜੀ ਜਿਹੜੀ ਮੈਂ ਸੇਵਾ ਕੀਤੀ ਆ ਉਹਦੀ ਜ਼ਰੂਰ ਇਨਾ ਸਭ ਲੋਕਾਂ ਚ ਪਹੁੰਚੀ ਆ ਤਾਂ ਕਰਕੇ ਕੰਸੈਂਸਸ ਜਿਹੜਾ ਇਨਾ ਸਭ ਦਾ ਬਣਿਆ ਤੇ ਸਭ ਨੇ ਸੁਵੀਰ ਬਾਦਲ ਜੀ ਨੂੰ ਇਹ ਸਿਫਾਰਿਸ਼ ਕੀਤੀ ਟਿਕਟ ਦੇਣ ਦੀ ਸਮਾਂ ਆਉਂਦਾ ਲੋਕ ਇਹ ਗੁਰੂ ਮਹਾਰਾਜ ਜਿੱਤ ਬਖਸ਼ਣ ਪਹਿਲਾਂ ਤੇ ਮੈਂ ਉਹ ਗਰੰਟੀਆਂ ਵਾਲੇ ਝੂਠੇ ਸੌਵਾਂ ਵਾਲੇ ਝੂਠੇ ਜਨਾਂ ਨੂੰ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਹੁੰਦਾ ਲੋਕਾਂ ਨੂੰ ਝੂਠ ਦੇ ਜਾਲ ਦੇ ਵਿੱਚ ਫਸਾਉਂਦੇ ਆ ਲੋਕਾਂ ਨੂੰ ਮੇਰੇ ਤੇ ਇਹ ਵਿਸ਼ਵਾਸ ਆ ਕਿਉਂਕਿ ਕਿਤੇ ਵੀ ਅੰਮ੍ਰਿਤਸਰ ਸਾਹਿਬ ਜਾਂ ਕਿਤੇ ਵੀ ਕਿਉਂਕਿ ਇੰਨਾ ਸਲਕਿਆਂ ਦਾ ਸਾਰਿਆਂ ਦਾ ਅੰਮ੍ਰਿਤਸਰ ਦੇ ਨਾਲ ਸ਼ਹਿਰ ਵੱਡਾ ਅੰਮ੍ਰਿਤਸਰ ਹੀ ਆ ਰੋਜ਼ ਦਾ ਆਉਣ ਜਾਣ ਆ ਰਿਸ਼ਤੇਦਾਰੀਆਂ ਦਾ ਸੰਬੰਧ ਆ ਇੱਕ ਬੰਦਾ ਵੀ ਇਹ ਕਹਦੇ ਕਿਤੇ ਗਿਆ ਆਇਆ ਨੂੰ ਕਿ ਮੈਂ ਵਰਕਰ ਦੀ ਇੱਜ਼ਤ ਨਹੀਂ ਕੀਤੀ ਕੰਮ ਨਹੀਂ ਕੀਤਾ ਜਾਂ ਟਾਈਮ ਨਹੀਂ ਦਿੱਤਾ। ਇਹੀ ਚੀਜ਼ ਹੈ ਜਿਹੜੀ ਸਭ ਜਗ੍ਹਾ ਦੇ ਉੱਤੇ ਉਹ ਪਹਿਲਾਂ ਪਹੁੰਚੀ ਮੇਰੇ ਆਉਣ ਤੋਂ। ਮੈਂ ਬਾਅਦ ਚ ਪਹੁੰਚਾਂ ਇਹ ਗੱਲ ਪਹਿਲਾਂ ਪਹੁੰਚੀ ਆ। ਮੈਨੂੰ ਪੂਰਾ ਵਿਸ਼ਵਾਸ ਆ ਇਸ ਪਾਰਲੀਮੈਂਟ ਦੇ ਹਲਕੇ ਦੇ ਲੋਕਾਂ ਤੇ ਕਿ ਐਰ ਕੀ ਉਹ ਕੰਮ ਨੂੰ ਜਿਤਾਉਣ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਕੰਮ ਲੋਕਾਂ ਨੂੰ ਯਾਦ ਆ ਰਹੇ ਆ। ਮੇਰੇ ਕੰਮਾਂ ਦੀ ਜਿਹੜੀ ਆ ਗੱਲ ਉਹ ਵੀ ਇੱਥੇ ਹੋ ਰਹੀ ਆ ਇਹ ਦੋ ਸਰਕਾਰਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਬਣੀਆਂ ਜੋ ਹਾਲ ਲੋਕਾਂ ਦਾ ਉਹਨਾਂ ਨੇ ਕੀਤਾ ਬਦਲਾਅ ਦੇ ਚੱਕਰ ਚ ਭਾਵੇਂ ਝਾੜੂ ਵਾਲੇ ਆਏ ਜਾਂ ਕੈਪਟਨ ਸਾਹਿਬ ਸੌਂ ਖਾ ਕੇ ਆਏ ਬਤੋਂ ਬੱਤਰ ਹਾਲਾਤ ਕਰਤੀ ਆ ਇਹਨਾਂ ਦੋ ਸਰਕਾਰਾਂ ਨੇ ਬਹੁਤ ਆਨੰਦ ਲੋਕਾਂ ਨੇ ਲਿਆ ਸੀ ਵੈਲਫੇਅਰ ਦੀਆਂ ਸਕੀਮਾਂ ਗਰੀਬਾਂ ਵਾਸਤੇ ਕਿਸਾਨਾਂ ਵਾਸਤੇ ਵਪਾਰੀਆਂ ਵਾਸਤੇ ਡਵੈਲਪਮੈਂਟ ਹਾਈਵੇਜ਼ ਇਹ ਸਭ ਕੁਝ ਜਿਹੜਾ ਉਸ ਲੋਕਾਂ ਦੇ ਸਾਹਮਣੇ ਬਣਿਆ ਸੀ ਅੱਜ ਯਾਦ ਆਉਂਦਾ ਤੇ ਉਹ ਅਰਕੀ ਵੋਟ ਤਬਦੀਲ ਹੋਊਗਾ ਇਹੀ ਮੈਂ ਕਹਿਣਾ ਚਾਹੁੰਦਾ